ਕੌੜੀਆਂ ਸਰਿੰਜਾਂ ਤੇ ਅਸ਼ਵਗੰਧਾ ਤੇ ਹੋਰ ਕਈ ਜੜੀ ਬੂਟੀਆਂ ਪਾ ਕੇ ਅੱਜ ਬਣਾਈ ਹੈ ਜੀ ਆਪਾਂ ਪੰਜੀਰੀ, ਜਿਹੜੀ ਕਿ ਤੁਹਾਡੇ ਚਿਕਨਗੁਨੀਆ ਦੇ ਦਰਦ ਨੂੰ ਕਰੂਗੀ ਦੂਰ। ਜੇ ਤੁਹਾਨੂੰ ਡੇਂਗੂ ਦੀ ਪ੍ਰੋਬਲਮ ਆ ਤੇ ਉਸ ਤੋਂ ਬਾਅਦ ਤੁਹਾਡਾ ਪੂਰੀ ਬੋਡੀ ਦੁਖਦੀ ਰਹਿੰਦੀ ਹੈ, ਉਹ ਦਰਦਾਂ ਸਾਰੀਆਂ ਤੁਹਾਡੀਆਂ ਮਿਟਾ ਸਕਦੀ ਹੈ ਪੰਜੀਰੀ। ਇਸ ਤੋਂ ਇਲਾਵਾ ਜਿਹੜੇ ਬਜ਼ੁਰਗਾਂ ਦੇ ਗੋਡੇ ਗਿੱਟੇ ਚਾਹੇ ਕਮਰ ਦੁਖਦੀ ਹੈ ਤੇ ਇਹ ਸਾਰੀਆਂ ਦਰਦਾਂ ਨੂੰ ਕਰੂਗੀ ਜੀ ਇਹ ਪੰਜੀਰੀ ਠੀਕ। ਇਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ ਤੇ ਕਿਹੜੀ ਕਿਹੜੀ ਹੋਰ ਆਪਾਂ ਜੜੀ ਬੂਟੀ ਪਾਈ ਆ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਸਭ ਤੋਂ ਪਹਿਲਾਂ ਆਪਾਂ ਸਾਰੇ ਭੈਣ ਭਰਾਵਾਂ ਤੋਂ ਮਾਫੀ ਮੰਗਦੇ ਹਾਂ, ਕਿਉਂਕਿ ਕਈ ਭੈਣ ਭਰਾ ਕਿੰਨੇ ਦਿਨਾਂ ਦਾ ਵੇਟ ਕਰਦੇ ਹੋਣਗੇ ਕਿ ਵੀਡੀਓ ਨਹੀਂ ਪਾ ਸਕੇ। ਵੀਡੀਓ ਆਪਾਂ ਇਸ ਕਰਕੇ ਨਹੀਂ ਪਾ ਸਕੇ, ਜਿਹੜੇ ਪਹਿਲਾਂ ਆਪਣੀ ਵੀਡੀਓ ਦੇਖਦੇ ਸੀ ਉਹਨਾਂ ਨੂੰ ਪਤਾ ਹੋਊਗਾ ਵੀ ਅੱਜ ਕੱਲ ਜਿਹੜਾ ਸ਼ਡਿਊਲ ਆ ਥੋੜਾ ਬਿਜ਼ੀ ਚੱਲ ਰਿਹਾ। ਸੋ ਆਪਾਂ ਉਹਨਾਂ ਭੈਣ ਭਰਾਵਾਂ ਦੀ ਸਾਰਿਆਂ ਦੀ ਮੰਨ ਕੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸੋ ਸਾਰਿਆਂ ਭੈਣ ਭਰਾਵਾਂ ਦਾ ਬਹੁਤ ਹੀ ਜ਼ਿਆਦਾ ਪਿਆਰ ਮਿਲ ਰਿਹਾ। ਤੋ ਕਈ ਵਿੱਚ ਹੈਗੇ ਆ ਜਿਹੜੇ ਲੱਤਾਂ ਖਿੱਚਣ ਵਾਲੇ ਵੀ, ਜਿਨ੍ਹਾਂ ਨੇ ਆਪ ਕੁਝ ਨਹੀਂ ਕਰਨਾ, ਉਹਨਾਂ ਨੇ ਦੂਜੇ ਨੂੰ ਵੀ ਉਹਨਾਂ ਦੇ ਵਿੱਚ ਨੁਕਸ ਕੱਢਣੇ ਹੀ ਹੁੰਦੇ। ਜਿਵੇਂ ਕਹਿੰਦੇ ਨੇ ਆਪ ਵੀ ਕੁਝ ਕਰਨਾ ਨਹੀਂ ਤੇ ਕਿਸੇ ਨੂੰ ਕੁਝ ਕਰਨ ਨਹੀਂ ਦੇਣਾ, ਵੀ ਨੈਗੇਟਿਵ ਬੋਲਾਂਗੇ, ਤੁਸੀਂ ਐਵੇਂ ਆਪਣੇ ਕੋਲੋਂ ਹੀ ਬਣਾਈ ਜਾ ਰਹੇ ਹੋ, ਅਮਰੀਕਾ ਤੋਂ ਆਇਆ ਆਰਡਰ, ਉੱਥੋਂ ਆਇਆ। ਇਹ ਮੈਂ ਆਪਣੇ ਕੋਲ ਵੀ ਬਣਾਉਂਗੀ ਤੇ ਤੁਹਾਨੂੰ ਉਹਦੇ ਨਾਲ ਮੈਨੂੰ ਦੱਸਣ ਦਾ ਕੀ ਫਾਇਦਾ, ਮੈਨੂੰ ਇਹ ਦੱਸੋ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਿਹੜਾ ਮੇਰਾ ਕੰਮ ਆ ਉਹ ਬਹੁਤ ਵਧੀਆ ਚੱਲਦਾ ਪਿਆ ਵਾ, ਜਿਹੜਾ ਤੁਸੀਂ ਪਿਆਰ ਆ ਉਹ ਭੈਣ ਭਰਾ ਸਾਰੇ ਬਹੁਤ ਵਧੀਆ ਦੇ ਰਹੇ ਹੋ। ਤੇ ਅੱਜ ਜਿਹੜੀ ਆਪਾਂ ਸਪੈਸ਼ਲ ਪੰਜੀਰੀ ਬਣਾ ਰਹੇ ਹਾਂ, ਕਿਉਂਕਿ ਜਿਵੇਂ ਜਿਵੇਂ ਸਾਰੇ ਭੈਣ ਭਰਾਵਾਂ ਨੂੰ ਪਤਾ ਲੱਗਦਾ ਉਦਾਂ ਉਦਾਂ ਦੇ ਆਪਾਂ ਨੂੰ ਆਰਡਰ ਆਉਂਦੇ। ਆਪਾਂ ਪਹਿਲਾਂ ਵੀ ਦੱਸਿਆ ਸੀਗਾ ਵੀ ਜਿਹੋ ਜਿਹਾ ਤੁਹਾਡਾ ਆਰਡਰ ਹੋਊਗਾ ਉਹੋ ਜਿਹੀ ਹੀ ਆਪਾਂ ਪੰਜੀਰੀ ਤੁਹਾਨੂੰ ਬਣਾ ਕੇ ਦਵਾਂਗੇ, ਚਾਹੇ ਉਹ ਅਲਸੀ ਦੀ ਪੰਜੀਰੀ ਹੋਵੇ, ਚਾਹੇ ਉਹ ਚਨਿਆਂ ਦੀ ਪੰਜੀਰੀ, ਚਾਹੇ ਮੂੰਗੀ ਦੀ, ਚਾਹੇ ਆਟੇ ਦੀ। ਤੇ ਅੱਜ ਜਿਹੜੀ ਸਪੈਸ਼ਲ ਆਪਾਂ ਨੂੰ ਪੰਜੀਰੀ ਦਾ ਆਰਡਰ ਆਇਆ ਜੀ ਉਹ ਹੈਗਾ ਚਿਕਨਗੁਨੀਆ, ਕਿਉਂਕਿ ਜਿਵੇਂ ਤੁਹਾਨੂੰ ਪਤਾ ਹੁਣ ਦੇ ਮੌਸਮ ਦੇ ਵਿੱਚ ਕਈਆਂ ਨੂੰ ਚਿਕਨਗੁਨੀਆ ਦੀ ਪ੍ਰੋਬਲਮ ਹੋਈ ਸੀਗੀ ਤੇ ਚਿਕਨਗੁਨੀਆ ਹੋ ਤੇ ਜਾਂਦਾ ਪਰ ਉਹ ਠੀਕ ਹੋਣ ਤੇ ਬਹੁਤ ਟਾਈਮ ਲਾਉਂਦਾ ਤੇ 2-3 ਮਹੀਨੇ ਉਹਨੂੰ ਲੱਗ ਜਾਂਦੇ ਨੇ ਆਪਣੀ ਜਿਹੜੀ ਬੋਡੀ ਨੂੰ ਰਿਕਵਰੀ ਕਰਦੇ ਆ। ਫਿਰ ਵੀ ਜਿਹੜੇ ਗੋਡੇ ਗਿੱਟੇ ਮੋਢੇ ਬਹੁਤ ਜ਼ਿਆਦਾ ਦੁਖਦੇ ਰਹਿੰਦੇ ਆ, ਜਿਵੇਂ ਆ ਜਿਹੜੀਆਂ ਚੀਜ਼ਾਂ ਤੋਂ ਵੀ ਬਹੁਤ ਜ਼ਿਆਦਾ ਦੁਖਦਾ। ਸੋ ਇਸੇ ਤਰ੍ਹਾਂ ਆਪਾਂ ਨੂੰ ਇਹ ਹੈ ਤਾਂ ਮੈਡਮ ਅਮਰੀਕਾ ਤੋਂ ਆ, ਪੰਜੀਰੀ ਆਪਾਂ ਪਹੁੰਚਾਉਣੀ ਆ ਜੀ ਕਪੂਰਥਲੇ, ਕਿਉਂਕਿ ਉਹਨਾਂ ਦੇ ਮੰਮੀ ਡੈਡੀ ਉੱਥੇ ਰਹਿੰਦੇ ਨੇ ਤੇ ਉਹਨਾਂ ਦੀ ਮੰਮੀ ਨੂੰ ਹੋਇਆ ਸੀ ਚਿਕਨਗੁਨੀਆ ਤੇ ਉਹਨਾਂ ਕਿਹਾ ਸਾਨੂੰ ਸਪੈਸ਼ਲ ਜਿਹੜੀ ਪੰਜੀਰੀ ਚਾਹੀਦੀ ਆ ਉਹ ਮੰਮੀ ਤੱਕ ਤੁਸੀਂ ਪਹੁੰਚਾ ਦਿਓ ਜੇ। ਤੇ ਬਣਾਉਣੀ ਆਪਾਂ ਜਿਹੜੀ ਉਹ ਸ਼ੂਗਰ ਫ੍ਰੀ ਆ ਬਣਾਵਾਂਗੇ ਇਹਨੂੰ ਆਪਾਂ ਸਾਹੀਵਾਲ ਗਾਂ ਦੇ ਘਿਓ ਦੇ ਵਿੱਚ। ਆਪਾਂ ਨੂੰ ਆਰਡਰ ਆਇਆ ਸੀਗਾ ਵੀ ਸਾਹੀਵਾਲ ਗਾਂ ਦਾ ਘਿਓ ਪ੍ਰੋਬਲਮ ਉਹਨਾਂ ਨੂੰ, ਸੋ ਉਹਦੇ ਅਕੋਰਡਿੰਗ ਹੀ ਆਪਾਂ ਜਿਹੜਾ ਘਿਓ ਇਹਦੇ ਵਿੱਚ ਇਸਤੇਮਾਲ ਕਰ ਰਹੇ ਹਾਂ ਜਿਵੇਂ ਦਾ ਉਹਨਾਂ ਨੇ ਆਪਾਂ ਨੂੰ ਆਰਡਰ ਕੀਤਾ। ਤੁਸੀਂ ਸਕਰੀਨ ਦੇ ਉੱਤੇ ਵੇਖ ਸਕਦੇ ਹੋ ਵੀ ਇਹ ਅਸੀਂ ਜਿਹੜਾ ਰਾਜਸਥਾਨ ਤੋਂ ਘਿਓ ਮੰਗਾਉਂਦੇ ਆ, ਸਾਡੇ ਕੋਲ ਬਾਕਸ ਇਹਦੇ ਘਿਓ ਦੇ ਆਉਂਦੇ ਆ। ਜਿੰਨੀ ਜਿੰਨੀ ਪੰਜੀਰੀ ਬਣਾਉਣੀ ਆ ਓਨੀ ਓਨੀ ਕੁਆਂਟੀਟੀ ਆਪਾਂ ਉਹਦੇ ਵਿੱਚੋਂ ਕੱਢ ਲੈਂਦੇ ਘਿਓ ਦੀ। ਹੋਰ ਆਪਾਂ ਇਹਦੇ ਵਿੱਚ ਕੀ ਪਾ ਰਹੇ ਆ ਉਹ ਸਾਰਾ ਸਮਾਨ ਆਪਾਂ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ, ਕਿਉਂਕਿ ਕਈ ਭੈਣ ਭਰਾ ਕਹਿੰਦੇ ਮੈਡਮ ਤੁਸੀਂ ਸਾਨੂੰ ਦੱਸਦੇ ਨਹੀਂ ਕਿੱਦਾਂ ਬਣਾਉਣੀ ਆ। ਮੈਂ ਨਾਲ ਨਾਲ ਵੀਡੀਓ ਬਣਾ ਰਹੀ ਆ, ਜਿਨ੍ਹਾਂ ਨੇ ਨਹੀਂ ਬਣਾਉਣੀ ਉਹ ਆਪਣੇ ਤੋਂ ਮੰਗਾ ਸਕਦੇ ਆ, ਜਿਹੜੇ ਘਰੇ ਬਣਾ ਸਕਦੇ ਤੁਸੀਂ ਘਰੇ ਵੀ ਬਣਾ ਲਓ। ਇਹਦੇ ਵਿੱਚ ਕੋਈ ਲਾਲਚ ਨਹੀਂ ਕਿ ਮੈਂ ਕਹਾਂ ਤੁਸੀਂ ਮੇਰੇ ਕੋਲ ਹੀ ਬਣਵਾਵੋ, ਜੇ ਤੁਹਾਨੂੰ ਸਮਝ ਲੱਗ ਜਾਂਦੀ ਹੈ ਤੇ ਤੁਸੀਂ ਘਰੇ ਵੀ ਬਣਾ ਸਕਦੇ ਹੋ। ਆਪਾਂ ਸਾਰੀ ਜਾਣਕਾਰੀ ਦਵਾਂਗੇ ਇਸ ਪੰਜੀਰੀ ਦੀ ਕਿ ਤੁਹਾਡੇ ਫੈਮਿਲੀ ਦੇ ਵਿੱਚ ਵੀ ਜੇ ਕਿਸੇ ਭੈਣ ਭਰਾ ਨੂੰ ਚਾਹੇ ਵੀਰ ਨੂੰ ਕਿਸੇ ਨੂੰ ਵੀ ਇਹ ਪ੍ਰੋਬਲਮ ਆ ਚਿਕਨਗੁਨੀਆ ਦੀ ਤੇ ਤੁਸੀਂ ਇਹ ਪੰਜੀਰੀ ਉਹਨੂੰ ਬਣਾ ਕੇ ਦੇ ਸਕਦੇ ਹੋ।
ਕਿਉਂਕਿ ਇਮਿਊਨਿਟੀ ਸਿਸਟਮ ਜਿਹੜਾ ਵਾ ਇਹ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਂਦਾ ਜਦੋਂ ਇਹ ਚਿਕਨਗੁਨੀਆ ਹੁੰਦਾ ਵਾ। ਸੋ ਆਪਣੀ ਮੈਡੀਸਨ ਦੇ ਨਾਲ ਨਾਲ ਤੁਸੀਂ ਇਹ ਜੇ ਪੰਜੀਰੀ ਵੀ ਖਾਓਗੇ ਤੇ ਜਿਹੜਾ ਤੁਹਾਡਾ ਇਮਿਊਨਿਟੀ ਸਿਸਟਮ ਉਹ ਜਲਦੀ ਮਜ਼ਬੂਤ ਹੋ ਜਾਏਗਾ। ਤੇ ਇਹਦੇ ਵਿੱਚ ਆਪਾਂ ਕਿਹੜੀਆਂ ਜੜੀ ਬੂਟੀਆਂ ਪਾ ਰਹੇ ਹਾਂ, ਉਹਦਾ ਆਪਾਂ ਤੁਹਾਨੂੰ ਨਾਂ ਦੱਸ ਦਿੰਦੇ ਹਾਂ, ਕੁਆਂਟੀਟੀ ਵੀ ਆਪਾਂ ਤੁਹਾਨੂੰ ਦੱਸਾਂਗੇ। 1 ਕਿਲੋ ਆਪਾਂ ਜਿਹੜੀ ਪੰਜੀਰੀ ਬਣਾ ਰਹੇ ਹਾਂ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ ਵੀ ਆਪਾਂ ਜਿਵੇਂ ਦਾ ਆਰਡਰ ਆਉਂਦਾ ਉਦਾਂ ਦੀ ਪੰਜੀਰੀ ਤਿਆਰ ਕਰੀਦੀ। ਕਿਸੇ ਭੈਣ ਨੂੰ ਬਦਾਮ ਚਾਹੀਦੇ ਹੁੰਦੇ ਆ ਪੀਸੇ ਹੋਏ, ਕਿਸੇ ਨੂੰ ਫੁੱਲ ਮਖਾਣੇ ਚਾਹੀਦੇ ਸਾਬਤ, ਸੋ ਵੱਖਰਾ ਵੱਖਰਾ ਆਰਡਰ ਜਿਹੜਾ ਤਿਆਰ ਹੁੰਦਾ। ਤੇ ਇਹ ਜਿਹੜਾ ਸਾਰਾ ਸਮਾਨ ਮੇਰੇ ਕੋਲ ਪਿਆ ਹੈਗਾ, ਇਹ 1 ਕਿਲੋ ਪੰਜੀਰੀ ਦਾ ਵਾ। ਇਹਦੇ ਵਿੱਚ ਆਪਾਂ ਕੀ ਕੀ ਪਾ ਰਹੇ ਹਾਂ, ਆਓ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਤੇ ਇਹ ਆਪਾਂ ਪਾ ਰਹੇ ਹਾਂ ਜੀ ਇਹਦੇ ਵਿੱਚ ਪੀਸੀ ਹੋਈ ਖਸਖਸ, ਇਹ ਪਾ ਰਹੇ ਹਾਂ ਆਪਾਂ 30 ਗ੍ਰਾਮ। ਤੇ 30 ਗ੍ਰਾਮ ਇਹਦੇ ਵਿੱਚ ਪਾ ਰਹੇ ਹਾਂ ਆਪਾਂ ਚਾਰੇ ਗੂੰਦਾਂ, ਇਹ 30 ਗ੍ਰਾਮ ਪਾ ਰਹੇ ਇਹਦੇ ਵਿੱਚ ਆਪਾਂ ਸੁੰਢ, ਤੇ 20 ਗ੍ਰਾਮ ਇਹਦੇ ਵਿੱਚ ਪਾ ਰਹੇ ਆਪਾਂ ਸੌਂਫ ਅਜਵਾਇਣ, ਇਹਨੂੰ ਵੀ ਆਪਾਂ ਪੀਸ ਲਿਆ। ਇਹ ਹੈ ਜੀ ਭਖੜਾ, ਇਹ 30 ਗ੍ਰਾਮ ਆ ਪੀਸਿਆ ਹੋਇਆ, ਇਹਨੂੰ ਭੋਖੜਾ ਵੀ ਕਹਿੰਦੇ ਤੇ ਭਖੜਾ ਵੀ ਕਹਿ ਦਿੰਦੇ ਆ। ਤੇ ਇਹ 50 ਗ੍ਰਾਮ ਜੀ ਇਹਦੇ ਵਿੱਚ ਆਪਾਂ ਸੁੱਕਾ ਨਾਰੀਅਲ ਪੀਸ ਕੇ ਪਾ ਰਹੇ ਹਾਂ। ਤੇ ਨਾਲ ਇਹ ਪਾ ਰਹੇ ਹਾਂ ਜੀ ਆਪਾਂ ਬੱਤੀਸਾ। ਬੱਤੀਸਾ ਮਤਲਬ 32 ਬੂਟੀਆਂ ਦਾ ਜਿਹੜਾ ਮਿਸ਼ਰਣ ਹੁੰਦਾ ਵਾ, 32 ਬੂਟੀਆਂ ਦੇ ਵਿੱਚ ਪੀਸੀਆਂ ਗਈਆਂ ਵਾ, ਉਹ ਕਿਹੜੀਆਂ ਕਿਹੜੀਆਂ ਉਹ ਕਿਸੇ ਦਿਨ ਆਪਾਂ ਡਿਟੇਲ ਦੇ ਵਿੱਚ ਤੁਹਾਨੂੰ ਸਾਰੀਆਂ ਦੱਸਾਂਗੇ। ਨਾਲ ਇਹ 50 ਗ੍ਰਾਮ ਪਾ ਰਹੇ ਇਹਦੇ ਵਿੱਚ ਆਪਾਂ ਅਲਸੀ। ਇਹ ਤੁਸੀਂ ਕੱਲੀ ਕੱਲੀ ਜਿਹੜੀ ਇਹ ਚੀਜ਼ ਆਪਾਂ ਦੱਸ ਰਹੇ ਹਾਂ ਤੁਹਾਨੂੰ, ਉਹ ਨੋਟ ਕਰ ਲਿਓ ਜੇ, ਨਾਮ ਉਹਦਾ ਲਿਖ ਲਿਓ। ਤੇ ਨਾਲ ਜਿਹੜੀ ਆਪਾਂ ਇਹਦੇ ਵਿੱਚ ਪੀਸ ਕੇ ਪਾਵਾਂਗੇ ਜੀ ਇਹ ਸਰਿੰਜਾਂ ਨੇ, ਕੌੜੀਆਂ ਸਰਿੰਜਾਂ ਇਹਨੂੰ ਬੋਲਿਆ ਜਾਂਦਾ, ਤੁਸੀਂ ਪੰਸਾਰੀ ਵਾਲੀ ਤੋਂ ਲਿਆ ਸਕਦੇ ਹੋ ਕਹਿ ਕੇ ਕੌੜੀਆਂ ਸਰਿੰਜਾਂ। ਤੇ ਕੌੜੀਆਂ ਸਰਿੰਜਾਂ ਪਾ ਰਹੇ ਆਪਾਂ ਇਹਦੇ ਵਿੱਚ 20 ਗ੍ਰਾਮ। ਇੱਕ ਮਿੱਠੀਆਂ ਸਰਿੰਜਾਂ ਵੀ ਹੁੰਦੀਆਂ, ਉਹਦੀ ਆਪਾਂ ਡਿਸਕਸ ਫੇਰ ਕਿਸੇ ਦਿਨ ਕਰਾਂਗੇ। ਇਹ ਪਾ ਰਹੇ ਹਾਂ ਜੀ ਆਪਾਂ 30 ਗ੍ਰਾਮ ਇਹਦੇ ਵਿੱਚ ਅਸ਼ਵਗੰਧਾ, ਇਹਦੇ ਨਾਲ ਵੀ ਹੱਡੀਆਂ ਦੀ ਜਿਹੜੀ ਮਜ਼ਬੂਤੀ ਹੋਊਗੀ, ਤਾਕਤ ਮਿਲੂਗੀ ਉਹਨਾਂ ਨੂੰ। ਤੇ ਨਾਲ ਇਹਦੇ ਵਿੱਚ ਪਾ ਰਹੇ ਆਪਾਂ ਡਰਾਈ ਫਰੂਟ, ਇਹ 30 ਗ੍ਰਾਮ ਆਪਾਂ ਪਾ ਰਹੇ ਇਹਦੇ ਵਿੱਚ ਚਾਰੇ ਮਗਜ, ਇਹ ਸੌਗੀ 30 ਗ੍ਰਾਮ। ਤੇ ਇਹ ਹੈਗੇ ਜੀ ਕੱਦੂ ਦੇ ਬੀਜ 30 ਗ੍ਰਾਮ, ਕਾਜੂ ਤੇ ਬਦਾਮ ਤੇ ਅਖਰੋਟ, ਇਹ ਵੀ ਸਾਰੇ 30-30 ਗ੍ਰਾਮ ਆ। ਤੇ ਨਾਲ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ 100 ਗ੍ਰਾਮ ਫੁੱਲ ਮਖਾਣਾ ਪੀਸਿਆ ਹੋਇਆ, ਤਾਂ ਕਿ ਉਹਨਾਂ ਦੀ ਹੱਡੀਆਂ ਨੂੰ ਮਜ਼ਬੂਤੀ ਹੋਰ ਮਿਲੇ। ਇਹ ਸਾਰਾ ਕੁਝ ਮੈਂ ਪੀਸ ਕੇ ਇਕੱਠਾ ਹੀ ਪਾ ਲਿਆ ਸੀ। ਤੇ ਨਾਲ ਇਹਦੇ ਵਿੱਚ ਪਾਏ ਜੀ ਆਪਾਂ ਭੁੱਜੇ ਛੋਲੇ 300 ਗ੍ਰਾਮ, ਤੇ 300 ਗ੍ਰਾਮ ਆਪਾਂ ਇਹਦੇ ਵਿੱਚ ਇਹ ਪਾਈ ਆ ਮੂੰਗੀ। ਇਹ ਸਾਰਾ ਕੁਝ ਮਿਕਸ ਹੀ ਕਰ ਲਿਆ ਜਿਵੇਂ ਆਪਾਂ ਪੀਸ ਲਿਆ ਸੀਗਾ। ਤੇ ਇਹ ਸਾਰਾ ਸਮਾਨ ਆਪਾਂ ਤੁਹਾਨੂੰ ਨੋਟ ਕਰਾ ਦਿੱਤਾ ਵੀ ਤੁਸੀਂ ਇਹ ਕਿਹੜੀ ਕਿਹੜੀ ਚੀਜ਼ 1 ਕਿਲੋ ਜਿਹੜੀ ਪੰਜੀਰੀ ਬਣਾਉਣੀ ਆ ਉਹਦੇ ਵਿੱਚ ਆਪਾਂ ਤੁਹਾਨੂੰ ਸਮਾਨ ਸਾਰਾ ਦੱਸਿਆ। ਤੇ ਹੁਣ ਆਪਾਂ ਬਣਾ ਲੈਨੇ ਆ ਪੰਜੀਰੀ, ਜਿਹੜੀ ਆਮ ਹੀ ਤਰੀਕੇ ਨਾਲ ਬਣਾਉਣੀ ਆ। ਸਭ ਤੋਂ ਪਹਿਲਾਂ ਆਪਾਂ ਘਿਓ ਪਾ ਲਾਂਗੇ, ਫਿਰ ਇਹ ਜਿਹੜਾ ਸਮਾਨ ਸਾਰਾ ਭੁੰਨ ਲਾਂਗੇ। ਤੇ ਇਹ ਸਾਰੇ ਸਮਾਨ ਦੇ ਵਿੱਚ ਆਪਾਂ 300 ਗ੍ਰਾਮ ਇਹਦੇ ਵਿੱਚ ਸਾਹੀਵਾਲ ਘਿਓ ਪਾ ਰਹੇ ਹਾਂ। ਤੇ ਸਾਹੀਵਾਲ ਘਿਓ ਦਾ ਜਿਹੜਾ ਕਿਸੇ ਕਿਸੇ ਭੈਣ ਭਰਾ ਨੂੰ ਨਾ ਪਤਾ ਵੀ ਨਹੀਂ ਆ, ਵੀ ਉਹ ਕਹਿ ਦਿੰਦੇ ਮੈਡਮ ਉਹ ਕਿਹੜਾ ਘਿਓ ਵਾ ਜਿਹਦਾ ਤੁਸੀਂ ਨਾਂ ਲੈਂਦੇ ਹੋ। ਸਾਹੀਵਾਲ ਜਿਹੜਾ ਆਪਣੀਆਂ ਜਿਹੜੀਆਂ ਪੁਰਾਣੀਆਂ ਕਹਿੰਦੇ ਹੁੰਦੇ ਸੀ ਨਾ ਦੇਸੀ ਗਾਵਾਂ, ਉਹਨਾਂ ਦੇ ਦੁੱਧ ਦਾ ਜਿਹੜਾ ਬਹੁਤ ਜ਼ਿਆਦਾ ਫਾਇਦਾ, ਜਿਹਨੂੰ ਅਸਲ 'ਚ ਕਿਹਾ ਜਾਂਦਾ ਸੀ ਵੀ ਗਾਂ ਦਾ ਘਿਓ ਤੇ ਗਾਂ ਦਾ ਦੁੱਧ, ਇਹ ਉਹ ਗਾਵਾਂ ਹੁੰਦੀਆਂ ਨੇ ਦੇਸੀ, ਤੇ ਇਹਨਾਂ ਦਾ ਨੈਚੁਰਲ ਤਰੀਕੇ ਦੇ ਨਾਲ ਹੀ ਬਣਦਾ ਹੈ ਘਿਓ ਮੱਖਣ। ਤੇ ਇਹਨਾਂ ਨੂੰ ਜਿਹੜੀ ਡਾਈਟ ਆ ਉਹ ਵੀ ਆਰਗੈਨਿਕ ਹੀ ਦਿੱਤੀ ਜਾਂਦੀ ਆ। ਸੋ ਇਹਦੇ ਵਿੱਚ ਕੋਈ ਵੀ ਇਹੋ ਜਿਹੀ ਮਿਲਾਵਟ ਨਹੀਂ ਹੁੰਦੀ। ਇਹ ਪਿਓਰ ਸ਼ੁੱਧ ਤੇ ਪਿਓਰ ਦੇਸੀ ਗਾਂ ਦਾ ਘਿਓ ਜਿਹਨੂੰ ਕਹਿ ਸਕਦੇ ਆਪਾਂ, ਉਹ ਹੁੰਦਾ। ਇਹਦੇ ਵਿੱਚ ਤਾਕਤ ਬਹੁਤ ਹੁੰਦੀ ਆ ਬਿਮਾਰੀਆਂ ਦੇ ਨਾਲ ਲੜਨ ਦੀ। ਸੋ ਜਿਵੇਂ ਪੁਰਾਣੇ ਬਜ਼ੁਰਗ ਪਹਿਲਾਂ ਇਸ ਘਿਓ ਨੂੰ ਬਦਾਮ ਰੋਗਨ ਦਾ ਨਾਮ ਹੀ ਦਿੰਦੇ ਸੀਗੇ। ਤਾਕਤਵਰ ਘਿਓ ਆ, ਕਿਉਂਕਿ ਘਿਓ ਖਾਧੇ ਦਾ ਫਾਇਦਾ ਤਾਂ ਹੀ ਹੈ ਜੇ ਆਪਾਂ ਨੂੰ ਤਾਕਤ ਮਿਲੂਗੀ। ਇਹ ਫੈਟ ਨਹੀਂ ਵਧਾਉਂਦਾ, ਸਰੀਰ ਤੁਹਾਡੇ ਨੂੰ, ਬਾਡੀ ਨੂੰ ਜਿਹੜਾ ਵਾ ਇਹ ਤਾਕਤ ਦਿੰਦਾ ਵਾ, ਤੁਹਾਡੀਆਂ ਹੱਡੀਆਂ ਮਜ਼ਬੂਤ ਕਰਦਾ, ਕੈਸਟਰੋਲ ਨਹੀਂ ਵਧਾਉਂਦਾ ਇਹ, ਯੂਰੀਆ ਇਹ ਨਹੀਂ ਵਧਾਉਂਦਾ, ਬੀਪੀ ਇਹ ਨਹੀਂ ਵਧਾਉਂਦਾ, ਸ਼ੂਗਰ ਇਹ ਨਹੀਂ ਵਧਾਉਂਦਾ। ਇਹ ਸਾਰੇ ਇਹਦੇ ਵਿੱਚ ਗੁਣ ਹੁੰਦੇ ਨੇ ਘਿਓ ਦੇ, ਤਾਂ ਹੀ ਇੰਨਾ ਇਹ ਕੋਸਟਲੀ ਹੁੰਦਾ ਵਾ। ਸੋ ਜਿਹੜਾ ਅਸੀਂ ਮੰਗਾਉਂਦੇ ਆ, ਸਾਨੂੰ 3200 ਰੁਪਏ ਕਿਲੋ ਪੈਂਦਾ ਵਾ। ਬਾਕੀ ਤੁਸੀਂ ਭੈਣ ਭਰਾ ਸਾਰੇ ਪੜ੍ਹੇ ਲਿਖੇ ਹੋ, ਤੁਸੀਂ ਨੈਟ ਤੇ ਚੈੱਕ ਕਰ ਸਕਦੇ ਹੋ ਸਾਹੀਵਾਲ ਗਾਂ ਦਾ ਘਿਓ ਦਾ ਰੇਟ। ਕੋਈ 3400 ਵੀ ਲਾਈ ਜਾਂਦਾ, ਕੋਈ 2900 ਵੀ ਲਾਈ ਜਾਂਦਾ, ਕੋਈ 4000 ਵੀ ਲਾਈ ਜਾਂਦਾ, ਪਰ ਜਿਹੜਾ ਸਾਨੂੰ ਮਿਲਦਾ ਉਹ ਆਪਾਂ ਤੁਹਾਨੂੰ ਦੱਸਦੇ ਵੀ ਸਾਨੂੰ 3200 ਰੁਪਏ ਕਿਲੋ ਮਿਲਦਾ। ਕਿਉਂਕਿ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵਾ ਵੀ ਇਹਦੀ ਮਿਹਨਤ ਹੁੰਦੀ ਆ। ਹੁਣ ਕਈ ਭੈਣ ਭਰਾ ਮੈਨੂੰ ਕਹਿ ਦੇਣਗੇ, ਮੈਡਮ ਤੁਸੀਂ ਅਚਾਰ ਇੰਨਾ ਮਹਿੰਗਾ, ਪੰਜੀਰੀ ਇੰਨੀ ਮਹਿੰਗੀ। ਮਹਿੰਗੀ ਇਸ ਕਰਕੇ ਹੁੰਦੀ ਹੈ, ਦੇਖੋ ਮਿਹਨਤ ਕਿੰਨੀ ਹੁੰਦੀ ਉਹਦੇ ਪਿੱਛੇ। ਇਹ ਮੈਂ ਇੱਕ ਚੁੱਲ੍ਹੇ ਦੇ ਉੱਤੇ ਪੰਜੀਰੀਆਂ ਹਰ ਕੋਈ ਤਿਆਰ ਕਰਦੀ ਆ, ਚੁੱਲ੍ਹੇ ਦੇ ਉੱਤੇ ਆਪਾਂ ਜਦੋਂ ਤਿਆਰ ਕਰਦੇ ਉਹਦੀ ਮਿਹਨਤ ਵੀ ਬਹੁਤ ਹੁੰਦੀ ਆ। ਫਿਰ ਹਰ ਸਮਾਨ ਜਿਵੇਂ ਆਪਾਂ ਤੁਹਾਨੂੰ ਦੱਸਦੇ ਸਾਬਤ ਲਿਆਈਦਾ, ਉਹਨੂੰ ਸਾਫ਼ ਕਰੀਦਾ, ਸਾਫ਼ ਕਰਕੇ ਫਿਰ ਉਹਨੂੰ ਚੰਗੀ ਤਰ੍ਹਾਂ ਪੀਸੀਦਾ ਘਰੇ ਆਪ, ਕਿਉਂਕਿ ਪੀਸੀ ਹੋਈ ਚੀਜ਼ ਤੇ ਆਪਾਂ ਨੂੰ ਕੋਈ ਤਸੱਲੀ ਨਹੀਂ ਆ। ਅਸੀਂ ਜੇ ਕਿਸੇ ਨੂੰ ਚੀਜ਼ ਦੇਣੀ ਆ ਤੇ ਵਧੀਆ ਦੇਈਦੀ ਆ। ਸੋ ਉੱਤੇ ਮਿਹਨਤ ਬਹੁਤ ਲੱਗ ਜਾਂਦੀ ਆ। ਤੇ ਦੂਜਾ ਇਹ ਵੀ ਇਹ ਜਿਹੜੀ ਚੀਜ਼ ਆਪਾਂ ਸ਼ੁੱਧ ਦੇ ਰਹੇ ਆ ਤੁਹਾਨੂੰ, ਕਿ ਆਪਾਂ ਸਫਾਈ ਵੀ ਕਿਉਂ ਦਈਏ? ਜਿਨ੍ਹਾਂ ਭੈਣ ਭਰਾਵਾਂ ਨੂੰ ਵਿਸ਼ਵਾਸ ਆ, ਉਹ ਬੜਾ ਪਿਆਰ ਦੇ ਰਹੇ ਆ, ਵਧੀਆ ਆਪਾਂ ਨੂੰ ਪਿਆਰ ਦੇ ਰਹੇ ਭੈਣ ਭਰਾ, ਉਹਨਾਂ ਨੇ ਚੰਗਾ ਆਪਾਂ ਨੂੰ ਬਿਜ਼ੀ ਕੀਤਾ ਹੋਇਆ ਪੰਜੀਰੀ 'ਚ ਤੇ ਅਚਾਰ 'ਚ। ਵਧੀਆ ਆਪਾਂ ਨੂੰ ਉਹਦੇ ਵਿੱਚ ਕੀ ਕਹਿ ਸਕਦੇ ਆ ਵੀ ਰੁੱਝੇ ਹੋਏ ਆ ਵੀ ਇੱਕ ਦਿਨ ਆਪਾਂ ਅਚਾਰ ਬਣਾ ਲਈਦਾ, ਇੱਕ ਦਿਨ ਪੰਜੀਰੀਆਂ ਬਣਾ ਲਈਦੀਆਂ, ਆਰਡਰ ਕਰਕੇ ਆਈਦਾ ਵਾ, ਅਗਲੇ ਨੂੰ ਟਾਈਮ ਸਿਰ ਆਰਡਰ ਵੀ ਦਈਦਾ ਤੇ ਅਗਲੇ ਦਾ ਪੂਰਾ ਜਿਹੜਾ ਵਾ ਗੱਲਬਾਤ ਧਿਆਨ ਨਾਲ ਪਿਆਰ ਨਾਲ ਸੁਣੀਦੀ ਵੀ ਹੈ। ਇੱਕ ਭੈਣ ਮੇਰੇ ਨਾਲ ਗੁੱਸੇ ਵੀ ਹੋ ਗਈ ਹੈ, ਉਹ ਕਹਿੰਦੀ, ਉਹਨਾਂ ਕਿਤੇ ਮੈਸੇਜ ਕੀਤਾ ਹੋਊਗਾ ਕਿ ਮੈਡਮ ਸਾਨੂੰ ਦੱਸੋ ਕੀ ਕੀ ਪੰਜੀਰੀ 'ਚ ਪੈਂਦਾ। ਉਹ ਤੇ ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹੁੰਦੀ ਆ ਵੀ ਸਾਰੀ ਵੀਡੀਓ ਦੇ ਵਿੱਚ ਮੈਂ ਕੱਲੀ ਕੱਲੀ ਚੀਜ਼ ਦੱਸਦੀ ਆ, ਤੁਸੀਂ ਉਹ ਨੋਟ ਕਰ ਲਿਆ ਕਰੋ, ਕਿਉਂਕਿ ਬਾਰ-ਬਾਰ ਇੰਨਾ ਵੀ ਟਾਈਮ ਨਹੀਂ ਹੁੰਦਾ, ਮੈਂ ਵੀ ਕੱਲੀ ਆ, ਸਾਰਾ ਕੰਮ ਕਰਨਾ ਹੁੰਦਾ ਵਾ। ਸੋ ਉਹਨਾਂ ਨੂੰ ਟਾਈਮ ਨਹੀਂ ਦਿੱਤਾ ਗਿਆ ਤੇ ਉਹ ਬਹੁਤ ਉਹਨਾਂ ਨੇ ਮੈਨੂੰ ਲੰਬਾ ਚੌੜਾ ਮੇਰੇ ਨਾਲ ਫੋਨ ਕਰਨ ਦੀ ਤੇ ਉਹਨਾਂ ਦੀ ਹਿੰਮਤ ਨਹੀਂ ਹੋਈ, ਕਹਿ ਸਕਦੇ ਆ ਕਿ ਪਤਾ ਨਹੀਂ ਟਾਈਮ ਨਹੀਂ ਲੱਗਾ। ਉਹਨਾਂ ਨੇ ਮੈਨੂੰ ਬੜੇ ਲੰਬੇ ਮੈਸੇਜ ਕੀਤੇ, ਮੈਡਮ ਤੁਸੀਂ ਜਦੋਂ ਤੁਹਾਨੂੰ ਕਿਤੇ ਪ੍ਰੋਬਲਮ ਸੀ, ਬਿਮਾਰੀ ਸੀ, ਉਦੋਂ ਤੁਹਾਡਾ ਹੋਰ ਸੀਗਾ, ਹੁਣ ਤੁਸੀਂ ਬਦਲ ਗਏ ਹੋ, ਉਹ ਆ ਜੇ ਆ। ਐ ਨਹੀਂ ਗੱਲ ਹੁੰਦੀ ਕੋਈ ਵੀ, ਬਿਜੀ ਹੋ ਜਾਈਦਾ ਆਪੋ ਆਪਣੀ ਲਾਈਫ ਦੇ ਵਿੱਚ। ਬਾਕੀ ਜਿਹੜੀ ਪ੍ਰੋਬਲਮ ਦੇ ਨਾਲ ਮੈਂ ਜੂਝੀ ਆ, ਮੈਂ ਨਹੀਂ ਚਾਹੁੰਦੀ ਕਿ ਕੋਈ ਵੈਰੀ ਦੁਸ਼ਮਣ ਵੀ ਉਹਦੇ ਨਾਲ ਜੂਝੇ, ਤੇ ਜੂਝ ਰਹੀ ਹਾਂ ਅਜੇ ਤੱਕ ਵੀ। ਇਹ ਕਹਿ ਸਕਦੇ ਆਪਾਂ ਵੀ ਉਹ ਪ੍ਰੋਪਰਲੀ ਬਾਡੀ ਨਹੀਂ ਆਪਣੀ ਬਣਦੀ, ਜਿਹੜੀ ਆਪਣੀ ਪਹਿਲਾਂ ਨੈਚੁਰਲ ਆਪਣੀ ਬਾਡੀ ਹੁੰਦੀ ਆ, ਉਹ ਦੁਬਾਰਾ ਕਦੀ ਵੀ ਨਹੀਂ ਬਣਦੀ, ਚਾਹੇ ਕੋਈ ਵੀ ਪ੍ਰੋਬਲਮ, ਦਿੱਕਤ, ਚਾਹੇ ਸੱਟ ਲੱਗ ਜੇ, ਉਹ ਬਾਡੀ ਨਹੀਂ ਬਣਦੀ। ਸੋ ਉਸ ਪ੍ਰੋਬਲਮ ਬਿਮਾਰੀ ਨਾਲ ਤੇ ਅਜੇ ਤੱਕ ਮੈਂ ਜੂਝ ਰਹੀ ਹਾਂ। ਸੋ ਏਦਾਂ ਗੁੱਸਾ ਨਾ ਕਰਿਆ ਕਰੋ ਕੋਈ ਵੀ ਭੈਣ ਭਰਾ, ਜੇ ਕੋਈ ਗੱਲ ਇਹੋ ਜਿਹੀ ਹੋ ਜਾਂਦੀ ਹੈ, ਦੁਬਾਰਾ ਫਿਰ ਫੋਨ ਕਰ ਲਿਆ ਕਰੋ। ਮੈਂ ਵੀ ਤੁਹਾਡੇ ਵਰਗੀ ਆ। ਸੋ ਲਾਈਫ ਥੋੜੀ ਜਿਹੀ ਬਿਜੀ ਹੋ ਜਾਂਦੀ। ਹੁਣ ਘਿਓ ਆਪਣਾ ਗਰਮ ਹੋ ਚੁੱਕਾ ਤੇ ਇਹ ਜਿਹੜੇ ਮਸਾਲੇ ਆ ਸਾਰੇ ਜਿਹੜੇ ਆਪਾਂ ਤੁਹਾਨੂੰ ਦੱਸੇ ਆ, ਇਹ ਗੂੰਦਾਂ ਵਗੈਰਾ, ਅਲਸੀ, ਇਹ ਸਾਰਾ ਕੁਝ ਪਹਿਲਾਂ ਆਪਾਂ ਭੁੰਨ ਲੈਣਾ।
ਤੇ ਪੰਜੀਰੀ ਬਣਾਉਂਦੇ ਆਪਾਂ ਜਿਵੇਂ ਤੁਹਾਨੂੰ ਹਮੇਸ਼ਾ ਦੱਸਦੇ ਹੁੰਦੇ ਵੀ ਸੇਕ ਜਿਹੜਾ ਬਿਲਕੁਲ ਤੁਸੀਂ ਮੱਠਾ ਰੱਖਣਾ ਇਹਦਾ, ਤਾਂ ਕਿ ਜਿਹੜਾ ਹੌਲੀ ਹੌਲੀ ਪ੍ਰੋਪਰਲੀ ਜੋ ਵੀ ਚੀਜ਼ ਆਪਾਂ ਇਹਦੇ ਵਿੱਚ ਪਾਈ ਉਹ ਭੁੱਜੇ, ਕਿਉਂਕਿ ਜੇ ਸੜ ਗਈ ਤੇ ਪਨੀਰੀ ਦਾ ਕੋਈ ਟੇਸਟ ਨਹੀਂ ਰਹਿਣਾ ਤੇ ਨਾ ਤੁਹਾਨੂੰ ਉਹ ਸਾਰੇ ਤੱਤ ਮਿਲ ਸਕਣੇ ਜਿਹੜੇ ਕਿ ਪਨੀਰੀ 'ਚ ਆਪਾਂ ਨੂੰ ਚਾਹੀਦੇ ਆ। ਸੋ ਇਹਨਾਂ ਨੂੰ ਆਪਾਂ ਮੱਠੇ ਮੱਠੇ ਸੇਕ ਤੇ ਭੁੰਨਦੇ ਆ। ਇਹ ਜਿਹੜੀ ਅਸ਼ਵਗੰਧਾ ਤੇ ਸਰਿੰਜਾ, ਇਹਨਾਂ ਨੂੰ ਆਪਾਂ ਪੀਸ ਲੈਂਦੇ ਆ। ਤੁਸੀਂ ਇੱਕ ਵਾਰੀ ਪਛਾਣ ਕਰ ਲਓ ਵੀ ਇਦਾਂ ਦੀਆਂ ਲੱਕੜਾਂ ਜਿਹੀਆਂ ਮਿਲਣਗੀਆਂ ਤੁਹਾਨੂੰ ਅਸ਼ਵਗੰਧਾ, ਤੇ ਇਹ ਹੁੰਦੀਆਂ ਜੀ ਸਰਿੰਜਾਂ ਕੌੜੀਆਂ। ਇਹ ਸਰਿੰਜਾਂ ਤੇ ਅਸ਼ਵਗੰਧਾ ਆਪਾਂ ਪੀਸ ਲਿਆ, ਇਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਇੱਥੇ ਇੱਕ ਭੈਣ ਦਾ ਮੈਨੂੰ ਸਵਾਲ ਆਇਆ ਸੀ ਕਿ ਮੈਡਮ, ਜਿਹੜੀ ਇਹ ਚੀਜ਼ਾਂ ਤੁਸੀਂ ਪਾਉਂਦੇ ਹੋ ਕਿੰਨਾ ਕਿੰਨਾ ਚਿਰ ਭੁੰਨਣੀਆਂ ਹੁੰਦੀਆਂ ਵਾ? ਤੁਸੀਂ 2-3 ਮਿੰਟ ਇਹਨੂੰ ਗਰਮ ਘਿਓ ਦੇ ਵਿੱਚ ਭੁੰਨ ਸਕਦੇ ਹੋ। ਸੁੰਢ ਹੋ ਗਈ, ਫੁੱਲ ਮਖਾਣਾ ਹੋ ਗਿਆ, ਚਾਹੇ ਗੂੰਦਾਂ ਹੋ ਗਈਆਂ, ਇਹਨਾਂ ਨੂੰ ਮੱਠੇ ਸੇਕ ਤੇ 2-3 ਮਿੰਟ ਜਿਹੜਾ ਭੁੰਨਣਾ ਹੁੰਦਾ ਤੇ ਉਸ ਤੋਂ ਬਾਅਦ ਜਿਹੜਾ ਸਾਰਾ ਸਮਾਨ ਇਹਦੇ ਵਿੱਚ ਪਾਇਆ ਕਰੋ, ਕਿਉਂਕਿ ਭੁੱਜੇ ਛੋਲੇ ਜਿਹੜੇ ਆ ਉਹ ਪਹਿਲਾਂ ਭੁੱਜੇ ਹੋਏ ਆ। ਜਿਹੜੀ ਮੂੰਗੀ ਹੈ ਉਹਨੂੰ ਵੀ ਪਹਿਲਾਂ ਆਪਾਂ ਭੁੰਨ ਕੇ ਤੇ ਫਿਰ ਪੀਸਿਆ ਹੋਇਆ, ਸੋ ਉਹਨਾਂ ਨੂੰ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਪੈਂਦੀ। ਆਹੀ ਸਮਾਨ ਆ, ਇਹਨਾਂ ਨੂੰ ਵੀ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਪੈਂਦੀ। ਬਸ ਤੇਲ ਦੇ ਵਿੱਚ ਥੋੜਾ ਜਿਹਾ ਤੁਸੀਂ, ਸੌਰੀ ਤੇਲ ਕਹਿ ਰਹੀ ਹਾਂ, ਘਿਓ ਦੇ ਵਿੱਚ ਤੁਸੀਂ ਥੋੜਾ ਜਿਹਾ ਗਰਮ ਕਰਕੇ ਘਿਓ ਨੂੰ ਤੇ ਉਹਦੇ ਵਿੱਚ ਭੁੰਨਣਾ ਵਾ। ਇਹ ਵੀਡੀਓ ਅੱਜ ਆਪਾਂ ਤਾਂ ਬਣਾ ਰਹੇ, ਇੱਕ ਤੇ ਚਿਕਨਗੁਨੀਆ ਕਰਕੇ, ਦੂਸਰੀ ਇਹ ਆ ਵੀ ਕਈ ਭੈਣਾਂ ਕਹਿੰਦੀਆਂ ਕਿ ਮੈਡਮ ਸਾਨੂੰ ਕਿਲੋ ਪੰਜੀਰੀ ਦਾ ਹਿਸਾਬ ਦੱਸੋ ਵੀ ਕਿੰਨੀਆਂ ਕਿੰਨੀਆਂ ਚੀਜ਼ਾਂ ਪੈਣੀਆਂ। ਜਿਵੇਂ ਜਿਵੇਂ ਆਪਾਂ ਇਹਦੇ ਵਿੱਚ ਕੁਆਂਟੀਟੀ ਦੱਸੀ ਆ ਤੇ ਉਦਾਂ ਉਦਾਂ ਤੁਸੀਂ ਪਾ ਕੇ ਬਣਾ ਸਕਦੇ ਹੋ ਘਰੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਫੁੱਲ ਮਖਾਣੇ ਤੇ ਜਿਵੇਂ ਦੋਵੇਂ ਆਟੇ ਜਿਹੜੇ ਆਪਾਂ ਪੀਸੇ ਆ। ਇਹ ਇਕੱਲਾ ਚਿਕਨਗੁਨੀਆ ਵਾਸਤੇ ਨਹੀਂ, ਵੈਸੇ ਵੀ ਤੁਹਾਨੂੰ ਸਰੀਰ ਨੂੰ, ਯਾਨੀ ਕਿ ਜਿਵੇਂ ਆਪਾਂ ਤੁਹਾਨੂੰ ਦੱਸਿਆ ਇਮਿਊਨਿਟੀ ਸਿਸਟਮ ਜਿਹਦਾ ਕਮਜ਼ੋਰ ਆ ਨਾ, ਉਹ ਤੁਸੀਂ ਇਹ ਪੰਜੀਰੀ ਸਾਰੀ ਬਣਾ ਕੇ ਖਾ ਸਕਦੇ ਹੋ। ਸਰੀਰ ਦੀ ਮਜ਼ਬੂਤੀ ਵਾਸਤੇ ਹੀ ਇਹ ਸਾਰਾ ਕੁਝ। ਤੇ ਸਾਰਾ ਕੁਝ ਭੁੰਨਣ ਤੋਂ ਬਾਅਦ ਚ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਸਾਰੇ ਹੀ ਸੁੱਕੇ ਮੇਵੇ ਜਿਹੜੇ ਆਪਾਂ ਲਏ। ਉਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੀ ਆ, ਤੁਸੀਂ ਬਣਾ ਰਹੇ ਹੋ ਤਾਂ ਤੁਸੀਂ ਇਹਦੇ ਵਿੱਚ 250-300 ਗ੍ਰਾਮ ਜਿਹੜੀ ਉਹ ਸ਼ੱਕਰ ਪਾ ਸਕਦੇ ਹੋ ਦੇਸੀ, ਕਿਉਂਕਿ ਮਿੱਠਾ ਜਿਹੜਾ ਆਪਣੇ ਟੇਸਟ ਅਕੋਰਡਿੰਗ ਹੀ ਤੁਸੀਂ ਰੱਖਣਾ ਪੰਜੀਰੀ 'ਚ, ਕੋਈ ਵੱਧ ਖਾਂਦਾ ਕੋਈ ਘੱਟ ਖਾਂਦਾ। ਸੋ ਇਹਦੇ ਵਿੱਚ ਆਪਾਂ ਸਿਰਫ ਇਹਨੂੰ ਥੋੜਾ ਜਿਹਾ ਠੰਡਾ ਕਰਕੇ ਤੇ ਇਹਦੇ ਵਿੱਚ ਜਿਹੜੀ ਸ਼ੂਗਰ ਫ੍ਰੀ ਆ ਖੰਡ ਉਹ ਆਪਾਂ ਮਿਲਾਵਾਂਗੇ। ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਕਿਹੜੀ ਆਪਾਂ ਪਾਉਂਦੇ ਇਹਦੇ ਵਿੱਚ। ਸੋ ਇਹ ਹੈ ਜੀ ਉਹ ਖੰਡ ਜਿਹੜੀ ਆਪਾਂ ਇਹਦੇ ਵਿੱਚ ਰਲਾਉਣੀ ਆ। ਇਹ ਉੱਪਰ ਮੈਂ ਹੱਥ ਰੱਖਿਆ ਕਿਉਂਕਿ ਕਾਪੀਰਾਈਟ ਆ ਜਾਣਾ। ਸ਼ੂਗਰ ਫ੍ਰੀ ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਇਹਦੇ ਵਿੱਚ ਖੰਡ ਰਲਾਉਣੀ ਆ। ਜਿਹਨੇ ਵੀ ਸ਼ੂਗਰ ਫ੍ਰੀ ਆਪਣੇ ਕੋਲ ਮੰਗਾਉਣੀ ਹੋਵੇ ਉਹਨੂੰ 200 ਰੁਪਇਆ ਐਕਸਟਰਾ ਜਿਹੜਾ ਚਾਰਜ ਦੇਣਾ ਪੈਂਦਾ, ਕਿਉਂਕਿ ਜਿਹੜੀ ਇਹ ਬਹੁਤ ਕੋਸਟਲੀ ਹੁੰਦੀ ਆ। ਸੋ ਇਸ ਕਰਕੇ ਇਹਦਾ ਰੇਟ ਜਿਹੜਾ ਵੱਧ ਹੁੰਦਾ ਵਾ ਤੇ ਨਾਲੇ ਪੈਂਦੀ ਵੀ ਥੋੜੀ ਆ। ਤੇ ਹੁਣ ਸ਼ੂਗਰ ਵਾਲੇ ਵੀ ਪੰਜੀਰੀ ਖਾ ਸਕਦੇ ਆ, ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ ਉਹ ਡਰਦੇ ਨਹੀਂ ਖਾਂਦੇ, ਤੇ ਤੁਸੀਂ ਏਦਾਂ ਬਣਾ ਕੇ ਸ਼ੂਗਰ ਫ੍ਰੀ ਜਿਹੜੀ ਆ ਉਹ ਖਾ ਸਕਦੇ ਹੋ ਪੰਜੀਰੀ। ਤੇ ਜੇ ਤੁਸੀਂ ਇਹ ਵੀ ਸਿਰਫ ਮਾੜਾ ਜਿਹਾ ਮਿੱਠੇ ਦਾ ਆਪਾਂ ਟੱਚ ਦੇਣ ਵਾਸਤੇ ਪਾਉਂਦੇ ਆ, ਜੇ ਤੁਸੀਂ ਇਦਾਂ ਵੀ ਖਾ ਸਕਦੇ ਹੋ ਇੱਕ ਦਵਾਈ ਦੇ ਤੌਰ ਤੇ, ਤੇ ਤਾਂ ਵੀ ਬਹੁਤ ਵਧੀਆ ਵਾ। ਇਹ ਚਿਕਨਗੁਨੀਏ ਤੋਂ ਰਾਹਤ ਦਊਗੀ ਤੁਹਾਨੂੰ ਜੀ। ਇਹ ਤੁਸੀਂ ਘਰੇ ਬਣਾ ਕੇ ਵੀ ਖਾ ਸਕਦੇ ਹੋ ਤੇ ਸਾਡੇ ਕੋਲ ਵੀ ਮੰਗਾ ਸਕਦੇ ਹੋ।
ਤੇ ਲਓ ਜੀ, ਆਪਣੀ ਪੰਜੀਰੀ ਜਿਹੜੀ ਉਹ ਤਿਆਰ ਹੋ ਚੁੱਕੀ ਹੈ। ਇਹਦੀ ਆਪਾਂ ਸਜਾਵਟ ਵੀ ਕਰਤੀ ਆ। ਇਹਦੀ ਇਕੱਲੀ ਵੀਡੀਓ 'ਚ ਨਹੀਂ ਆਪਾਂ ਦਿਖਾ ਕੇ ਸਜਾਵਟ ਕਰਦੇ, ਜਿਹੜੇ ਵੀ ਭੈਣ ਭਰਾ ਨੂੰ ਜਾਂਦੀ ਹੈ ਇਸੇ ਤਰ੍ਹਾਂ ਹੀ ਸਜਾ ਕੇ ਆਪਾਂ ਪੰਜੀਰੀ ਭੇਜਦੇ ਆ, ਤਾਂ ਕਿ ਜਿਵੇਂ ਕਹਿੰਦੇ ਨਾ ਪਹਿਲਾਂ ਅੱਖਾਂ ਖਾਣ ਤੇ ਫੇਰ ਹੀ ਜਿਹੜੀ ਜ਼ਬਾਨ ਖਾਂਦੀ ਆ। ਤੇ ਬਹੁਤ ਹੀ ਜ਼ਿਆਦਾ ਵੇਖਣ ਨੂੰ ਵੀ ਟੇਸਟੀ ਲੱਗਦੀ ਹੈ ਤੇ ਵੈਸੇ ਹੈਲਦੀ ਬਹੁਤ ਆ। ਜਿਵੇਂ ਤੁਸੀਂ ਦੇ ਜਿਹੜੇ ਜਾਣਕਾਰ ਹੋਣਗੇ ਨਾ, ਉਹਨਾਂ ਨੂੰ ਪਤਾ ਹੋਊਗਾ ਵੀ ਆਪਾਂ ਕਿੰਨੀਆਂ ਇਹਦੇ ਵਿੱਚ ਜੜੀ ਬੂਟੀਆਂ ਪਾਈਆਂ ਹੈਗੀਆਂ। ਸੋ ਉਹਨਾਂ ਸਾਰੀਆਂ ਦਾ ਜਿਹੜਾ ਅਸਰ ਆ ਉਹ ਤੁਹਾਡੀ ਬਾਡੀ ਨੂੰ ਜਦੋਂ ਲੱਗੇਗਾ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਕਿੰਨੀ ਇਹ ਤਾਕਤਵਰ ਚੀਜ਼ ਆ। ਇਹਦੇ ਨਾਲ ਜਿਹੜਾ ਬੀਪੀ ਵੀ ਨਹੀਂ ਵਧਣਾ, ਸ਼ੂਗਰ ਵੀ ਨਹੀਂ ਵਧਣੀ। ਜੇ ਕਈ ਲੋਕ ਜਿਹੜੀਆਂ ਭੈਣਾਂ ਡਰਦੀਆਂ ਵੀ ਕੈਸਟਰੋਲ ਵਧੂਗਾ ਸਾਡਾ, ਅਸੀਂ ਪੰਜੀਰੀ ਨਹੀਂ ਖਾਣੀ, ਤੁਸੀਂ ਸਾਹੀਵਾਲ ਗਾਂ ਦੇ ਘਿਓ ਦੇ ਵਿੱਚ ਬਣਾ ਕੇ ਖਾ ਸਕਦੇ ਹੋ। ਜ਼ਰੂਰੀ ਨਹੀਂ ਤੁਸੀਂ ਮੇਰੇ ਕੋਲ ਹੀ ਮੰਗਾਓ, ਤੁਸੀਂ ਆਨਲਾਈਨ ਵੀ ਇਹਨੂੰ ਮੰਗਾ ਸਕਦੇ ਘਿਓ ਨੂੰ ਤੇ ਉਹਨੂੰ ਘਰੇ ਬੈਠੇ ਵੀ ਬਣਾ ਸਕਦੇ ਹੋ। ਇਹਦੇ ਨਾਲ ਤੁਹਾਡੀ ਜਿਹੜੀ ਫੈਟ ਆ ਉਹ ਵੀ ਨਹੀਂ ਵਧੇਗੀ, ਯਾਨੀ ਕਿ ਸਗੋਂ ਤੁਹਾਨੂੰ ਤਾਕਤ ਮਿਲੂਗੀ, ਸਰੀਰ ਜਿਹੜਾ ਵਧੀਆ ਸੁਡੌਲ, ਸੁੰਦਰਤਾ ਜਿਹੜੀ ਚੰਗੀ ਤਰ੍ਹਾਂ ਸਰੀਰ ਤੇ ਆਊਗੀ ਜੇ ਤੁਸੀਂ ਸਾਹੀਵਾਲ ਗਾਂ ਦੇ ਘਿਓ ਦੇ ਵਿੱਚ ਪੰਜੀਰੀ ਬਣਾ ਕੇ ਖਾਓਗੇ। ਤੇ ਪੰਜੀਰੀ ਆਪਣੀ ਸਾਰੀ ਰੈਡੀ ਹੋ ਚੁੱਕੀ। ਸੋ ਇਸ ਵੀਡੀਓ ਦਾ ਇੱਥੇ ਕਰਦੇ ਜੀ ਆਪਾਂ ਐਂਡ। ਜੇ ਵੀਡੀਓ ਅੱਜ ਵਾਲੀ ਚੰਗੀ ਲੱਗੀ, ਜਿਹੜੀ ਆਪਾਂ ਜਾਣਕਾਰੀ ਦਿੱਤੀ ਉਹ ਵੀ ਚੰਗੀ ਲੱਗੀ, ਤਾਂ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਲੋੜਵੰਦਾਂ ਤੱਕ ਇਹ ਜਿਹੜੀ ਜਾਣਕਾਰੀ ਪਹੁੰਚ ਸਕੇ। ਸੋ ਇਸ ਵੀਡੀਓ ਦਾ ਕਰਦੇ ਜੀ ਆਪਾਂ ਇੱਥੇ ਐਂਡ। ਇੱਕ ਨਵੀਂ ਵੀਡੀਓ ਤੇ ਨਵੀਂ ਜਾਣਕਾਰੀ ਲੈ ਕੇ ਜਲਦੀ ਹੋਵਾਂਗੇ ਜੀ ਹਾਜ਼ਰ। ਤਦ ਤੱਕ ਲਈ ਬਾਏ।